Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ B A fourth sem History ਦੇ ਸਟੂਡੈਂਟਸ ਲਈ। ਅ, ਅੱਜ ਅਸੀਂ ਕਰਾਂਗੇ ਸ਼੍ਰੀ ਗੁਰੂ ਰਾਮਦਾਸ ਜੀ contribution for development of Sikhism, Shri Guru Ramdas ji ਦਾ ਸਿੱਖ ਧਰਮ ਦੇ ਵਿਕਾਸ ਦੇ ਲਈ ਯੋਗਦਾਨ। ਇਸ ਤੋਂ ਪਹਿਲਾਂ ਅਸੀਂ ਗੁਰੂ ਨਾਨਕ ਦੇਵ ਜੀ ਦਾ ਸਿੱਖਿਆਵਾਂ, ਗੁਰੂ ਅੰਗਦ ਦੇਵ ਜੀ ਦਾ ਯੋਗਦਾਨ ਤੇ ਗੁਰੂ ਅਮਰਦਾਸ ਜੀ ਦਾ ਯੋਗਦਾਨ ਕਰ ਚੁੱਕੇ ਹਾਂ। ਉਸ ਤੋਂ ਅੱਗੇ ਹੁਣ ਅਸੀਂ ਜਿਹੜਾ ਅੱਜ ਕੁਐਸਚਨ ਕਰਨ ਲੱਗੇ ਹਾਂ, ਗੁਰੂ ਰਾਮਦਾਸ ਜੀ ਦਾ ਸਿੱਖ ਧਰਮ ਦੇ ਵਿਕਾਸ ਵਿੱਚ ਯੋਗਦਾਨ। ਸੋ ਸਿੱਖ ਧਰਮ ਦੇ ਵਿੱਚ ਇਹਨਾਂ ਦਾ ਜਿਹੜਾ ਆ ਵਿਕਾਸ ਵਿੱਚ ਯੋਗਦਾਨ ਅ, ਪੁੱਛਿਆ ਜਾਊਗਾ ਤੇ ਅਸੀਂ ਇਹਨਾਂ ਦੀ ਲਾਈਫ ਨੂੰ ਜਿਹੜਾ ਆ ਇੰਟਰੋਡਕਸ਼ਨ ਦੇ ਵਿੱਚ ਲਿਖਾਂਗੇ ਤੇ ਇਹਨੂੰ ਜਿਹੜਾ ਇੱਕ ਪੈਸੇਜ ਬਣਾ ਕੇ ਤੁਸੀਂ ਲਿਖ ਲੈਣਾ ਹੈ, ਠੀਕ ਹੈ? ਪੈਰਾਗ੍ਰਾਫ ਦੇ ਵਿੱਚ ਹੀ ਜਿਹੜਾ ਹੈ ਤੁਸੀਂ ਇੰਟਰੋ ਨੂੰ ਲਿਖੋਗੇ ਤੇ ਮੈਂ ਜਿਹੜੇ ਮੇਨ ਮੇਨ ਪੁਆਇੰਟ ਆ ਉਹ ਤੁਹਾਡੇ ਨਾਲ ਜਿਹੜੇ ਆ ਡਿਸਕਸ ਕਰ ਲੈਣੀ ਆ। ਤੁਸੀਂ ਇਹਨੂੰ ਸਾਰੇ ਨੂੰ ਹੀ ਇੱਕ ਜਿਹੜਾ ਪੈਸੇਜ ਬਣਾ ਕੇ ਇੰਟਰੋਡਕਸ਼ਨ ਦੇ ਵਿੱਚ ਲਿਖ ਦੇਣਾ ਆ। ਜ਼ਰੂਰੀ ਆ ਕਿ ਜਿਹੜਾ ਤੁਹਾਡਾ ਇਹ ਪੈਸੇਜ ਆ ਉਹ ਇੱਕ ਜਾਂ ਇੱਕ ਐਂਡ ਹਾਫ ਪੇਜ ਦਾ ਜਿਹੜਾ ਆ ਹੋਵੇ, ਠੀਕ ਹੈ? ਇੱਕ ਤੋਂ ਡੇਢ ਪੇਜ ਤੱਕ ਦਾ ਜਿਹੜਾ ਤੁਹਾਡਾ ਆ ਇਹ ਪੈਸੇਜ ਹੋਣਾ ਚਾਹੀਦਾ ਇੰਟਰੋਡਕਸ਼ਨ ਦਾ। ਉਸ ਤੋਂ ਬਾਅਦ ਤੁਸੀਂ ਇੱਕ ਚਾਰਟ ਬਣਾਇਓ ਜਿਹਦੇ ਵਿੱਚ ਅ, ਜੋ ਵੀ ਉਹਨਾਂ ਦਾ ਕੰਟਰੀਬਿਊਸ਼ਨ ਰਿਹਾ ਹੈ, ਜੋ ਵੀ ਕਾਰਜ ਕੀਤੇ ਆ ਗੁਰੂ ਰਾਮਦਾਸ ਜੀ ਨੇ, ਉਹਨਾਂ ਦਾ ਤੁਸੀਂ ਇੱਕ ਫਲੋ ਚਾਰਟ ਬਣਾਇਓ ਤੇ ਉਸ ਤੋਂ ਬਾਅਦ ਹੀ ਪੁਆਇੰਟਸ ਨੂੰ ਜਿਹੜਾ ਐਕਸਪਲੇਨ ਕਰਿਓ। ਸਟਾਰਟ ਕਰਦੇ ਹਾਂ। ਬਰਥ ਐਂਡ ਪੇਰੈਂਟਸ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਚੌਂਤੀ, ਪੰਦਰਾਂ ਸੌ ਚੌਂਤੀ ਦੇ ਵਿੱਚ ਚੂਨਾ ਮੰਡੀ ਲਾਹੌਰ ਦੇ ਵਿੱਚ ਜਿਹੜਾ ਆ ਗੁਰੂ ਰਾਮਦਾਸ ਜੀ ਦਾ ਜਨਮ ਹੁੰਦਾ ਆ। ਫਾਦਰ ਜਿਹੜੇ ਇਹਨਾਂ ਦੇ ਫਾਦਰ ਦਾ ਅ, ਨਾਮ ਜਿਹੜਾ ਆ ਉਹ ਹਰੀ ਸਿੰਘ ਆ ਤੇ ਇਹ ਸੋਢੀ ਜਾਤ ਦੇ ਨਾਲ ਜਿਹੜਾ ਆ, ਸੋਢੀ ਜਾਤ ਦੇ ਖੱਤਰੀ ਆ, ਠੀਕ ਹੈ? ਤੇ ਮਦਰ ਜਿਹੜੇ ਆ ਉਹਨਾਂ ਦਾ ਨਾਮ ਅਨੂਪ ਦੇਵੀ ਆ, ਠੀਕ ਹੈ? ਮੈਰਿਜ ਤੋਂ ਪਹਿਲਾਂ ਅਨੂਪ ਦੇਵੀ ਸੀਗਾ, ਬਾਅਦ ਦੇ ਵਿੱਚ ਇਹਨਾਂ ਦਾ ਨਾਮ ਦਇਆ ਕੌਰ ਰੱਖ ਦਿੱਤਾ ਸੀਗਾ, ਠੀਕ ਹੈ? ਤੇ ਤੁਸੀਂ ਦੋਨੋਂ ਹੀ ਨਾਮ ਜਿਹੜੇ ਆ ਅਗਰ ਤੁਹਾਨੂੰ ਪੁੱਛੇ ਜਾਣ ਤਾਂ ਤੁਸੀਂ ਦੋਨੋਂ ਨਾਮਾਂ ਦੀ ਵਰਤੋਂ ਕਰ ਸਕਦੇ ਆ, ਅਨੂਪ ਦੇਵੀ ਅਤੇ ਜਿਹੜਾ ਬਾਅਦ ਵਿੱਚ ਦਇਆ ਕੌਰ। ਤੇ ਅਗਰ ਬਚਪਨ ਦੀ ਗੱਲ ਕਰੀਏ, ਚਾਈਲਡਹੁੱਡ ਨੇਮ, ਤੇ ਅ, ਗੁਰੂ ਰਾਮਦਾਸ ਜੀ ਦਾ ਬਚਪਨ ਦਾ ਜਿਹੜਾ ਨਾਮ ਸੀਗਾ ਜਾਂ ਗੁਰਗੱਦੀ ਅ, ਜਿਹੜਾ ਸੀਗਾ ਗੁਰਗੱਦੀ ਤੇ ਬੈਠਣ ਤੋਂ ਪਹਿਲਾਂ ਦਾ ਨਾਮ ਜਿਹੜਾ ਸੀਗਾ ਜੇਠਾ ਸੀਗਾ। ਉਹਨਾਂ ਨੂੰ ਭਾਈ ਜੇਠਾ ਜੀ ਜਿਹੜਾ ਆ ਕਿਹਾ ਜਾਂਦਾ ਸੀਗਾ। ਮੈਰਿਜ ਐਂਡ ਚਾਈਲਡ, ਠੀਕ ਹੈ? ਮੈਰਿਜ ਜਿਹੜੀ ਆ, ਮੈਰਿਜ ਤੇ ਚਾਈਲਡ ਦੀ ਗੱਲ ਕਰੀਏ ਤੇ ਪੰਦਰਾਂ ਸੌ ਤਰਵੰਜਾ ਦੇ ਵਿੱਚ, ਪੰਦਰਾਂ ਸੌ ਤਿਰਵੰਜਾ ਦੇ ਵਿੱਚ ਗੁਰੂ ਜੀ ਦਾ ਜਿਹੜਾ ਸੀਗਾ ਵਿਆਹ ਗੁਰੂ ਅਮਰਦਾਸ ਜੀ ਦੀ ਪੁੱਤਰੀ ਬੀਬੀ ਭਾਨੀ ਜੀ ਦੇ ਨਾਲ ਜਿਹੜਾ ਸੀਗਾ ਹੋ ਗਿਆ ਸੀਗਾ। ਤੇ ਵਿਆਹ ਦੇ ਪਿੱਛੋਂ ਗੁਰੂ ਜੀ ਦੇ ਘਰ ਜਿਹੜੇ ਆ ਤਿੰਨ ਪੁੱਤਰਾਂ ਨੇ ਜਨਮ ਲਿਆ ਸੀ।
ਤਿੰਨ ਪੁੱਤਰ ਸੀਗੇ ਉਹਨਾਂ ਦੇ, ਪ੍ਰਿਥੀ ਚੰਦ, ਮਹਾਦੇਵ ਤੇ ਅਰਜਨ ਦੇਵ, ਠੀਕ ਹੈ। ਜਦੋਂ ਗੁਰੂ ਅਮਰਦਾਸ ਜੀ ਦੇ ਨਾਲ ਗੁਰੂ ਰਾਮਦਾਸ ਜੀ ਦੀ ਮੁਲਾਕਾਤ ਹੋਈ ਸੀਗੀ ਤੇ ਜਿਹੜੇ ਸੀਗੇ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੀ ਸੇਵਾ ਦੇ ਵਿੱਚ ਹੀ ਉਦੋਂ ਤੋਂ ਲੱਗ ਗਏ ਸੀਗੇ, ਤੇ ਗੁਰੂ ਅਮਰਦਾਸ ਜੀ ਜਿਹੜੇ ਕਾਫੀ ਪ੍ਰਭਾਵਿਤ ਹੋਏ ਸੀਗੇ ਇਹਨਾਂ ਦੀ ਸ਼ਖਸੀਅਤ ਤੋਂ, ਤੇ ਇਸ ਕਰਕੇ ਉਹਨਾਂ ਨੇ ਆਪਣੀ ਬੇਟੀ ਜਿਹੜੇ ਸੀਗੀ ਬੀਬੀ ਭਾਨੀ ਦਾ ਰਿਸ਼ਤਾ ਜਿਹੜਾ ਸੀਗਾ ਉਹ ਗੁਰੂ ਰਾਮਦਾਸ ਜੀ ਦੇ ਨਾਲ ਕਰ ਦਿੱਤਾ ਸੀਗਾ, ਠੀਕ ਹੈ। ਤੇ ਇਸ ਤਰ੍ਹਾਂ ਜਿਹੜਾ ਸੀਗਾ ਗੁਰੂ ਰਾਮਦਾਸ ਜੀ ਦੀ ਮੈਰਿਜ ਜਿਹੜੀ, ਜਿਹੜਾ ਉਹਨਾਂ ਦਾ ਵਿਆਹ ਜਿਹੜਾ ਆ ਉਹ ਬੀਬੀ ਭਾਨੀ ਜੀ ਦੇ ਨਾਲ ਹੋ ਗਿਆ ਸੀਗਾ, ਤੇ ਉਹਨਾਂ ਦੇ ਘਰ ਤਿੰਨ ਪੁੱਤਰ ਹੋਏ ਆ, ਪ੍ਰਿਥੀ ਚੰਦ, ਮਹਾਦੇਵ ਤੇ ਅਰਜਨ ਦੇਵ। ਉਸ ਤੋਂ ਬਾਅਦ ਗੁਰਗੱਦੀ ਦੀ ਪ੍ਰਾਪਤੀ, ਠੀਕ ਹੈ, ਪੰਦਰਾਂ ਸੌ ਚੁਹੱਤਰ ਦੇ ਵਿੱਚ, ਫਿਫਟੀਨ ਸੈਵਨਟੀ ਫੋਰ ਦੇ ਵਿੱਚ ਜਿਹੜਾ ਸੀਗਾ ਗੁਰੂ ਅਮਰਦਾਸ ਜੀ ਨੇ ਆਪਣੇ ਜਵਾਈ ਗੁਰੂ ਰਾਮਦਾਸ ਜੀ ਨੂੰ ਜਿਹੜਾ ਸੀ ਗੁਰੂ ਗੱਦੀ ਦਾ ਉੱਤਰਾਧਿਕਾਰੀ ਜਿਹੜਾ ਸੀਗਾ ਥਾਪਿਆ ਸੀਗਾ, ਤੇ ਨਾਲ ਹੀ ਬੀਬੀ ਭਾਨੀ ਜੀ ਦੀ ਸੇਵਾ ਤੋਂ ਜਿਹੜਾ ਸੀ ਪ੍ਰਸੰਨ ਹੋ ਕੇ ਇਹ ਵਰਦਾਨ ਵੀ ਦਿੱਤਾ ਸੀਗਾ ਕਿ ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਜੀ ਦੇ ਘਰਾਣੇ ਦੇ ਵਿੱਚੋਂ ਹੀ ਗੁਰੂ ਹੋਣਗੇ, ਠੀਕ ਹੈ। ਫਿਰ ਅੱਗੇ ਜਿਹੜੀ ਸੀ ਗੱਦੀ ਜਿਹੜੀ ਸੀਗੀ ਉਹ ਵੰਸ਼ਜ ਹੋ ਗਈ ਸੀਗੀ, ਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਦੇ ਟਾਈਮ ਤੋਂ ਹੀ ਗੱਦੀ ਜਿਹੜੀ ਆ ਗੁਰੂ ਘਰ ਦੇ ਵਿੱਚ ਹੀ ਰਹੀ ਆ, ਠੀਕ ਹੈ। ਸੋ ਇਹ ਇੱਥੇ ਤੱਕ ਗੁਰਗੱਦੀ ਤੱਕ ਜਿਹੜਾ ਆ ਫਿਫਟੀਨ ਸੈਵਨਟੀ ਫੋਰ ਤੱਕ ਦੇ ਟਾਈਮ ਪੀਰੀਅਡ ਦੇ ਵਿੱਚ ਤੱਕ ਦਾ ਜਿਹੜਾ ਤੁਸੀਂ ਇਹਨੂੰ ਇੰਟਰੋਡਕਸ਼ਨ ਦੇ ਵਿੱਚ ਐਡ ਕਰ ਲੈਣਾ ਔਰ ਇੱਕ ਪੈਰਾਗ੍ਰਾਫ ਦੇ ਵਿੱਚ ਸਾਰੀ ਇੰਟਰੋ ਨੂੰ ਲਿਖ ਦੇਣਾ ਆ। ਇਸ ਦੇ ਨਾਲ ਨਾਲ ਤੁਸੀਂ ਜਿਹੜਾ ਆ ਕੁਛ ਜਿਹੜੀਆਂ ਗੱਲਾਂ ਹੋਰ ਵੀ ਤੁਸੀਂ ਐਡ ਕਰ ਸਕਦੇ ਆ, ਠੀਕ ਹੈ, ਕਿ ਗੁਰੂ ਅਮਰਦਾਸ ਜੀ ਦੇ ਸਿੱਖ ਕਿਵੇਂ ਬਣੇ ਆ, ਹਨਾ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਜਿਹੜੇ ਭਾਈ ਜੇਠਾ ਜੀ ਸੀਗੇ, ਬਚਪਨ ਦੇ ਵਿੱਚ ਹੀ ਜਿਹੜਾ ਸੀਗਾ ਉਹ ਬੜੇ ਧਾਰਮਿਕ ਵਿਚਾਰਾਂ ਵਾਲੇ ਸੀਗੇ, ਤੇ ਉਹ ਮਤਲਬ ਈਸ਼ਵਰ ਦੀ ਮਹਿਮਾ ਦੇ ਵਿੱਚ ਜਿਹੜਾ ਸੀਗਾ ਭਜਨ ਗਾਉਂਦੇ ਹੁੰਦੇ ਸੀਗੇ। ਤਾਂ ਜੋ ਵੀ ਭਜਨ ਗਾਉਂਦੇ ਉਹਨਾਂ ਨੂੰ ਜੋ ਵੀ ਮਿਲਦਾ ਸੀ ਉਹ ਉੱਥੇ ਹੀ ਸਾਧੂ ਸੰਤਾਂ ਨੂੰ ਦੇ ਆਉਂਦੇ ਸੀਗੇ। ਤੇ ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਦੇਖੀਏ ਤੇ ਇੰਨੇ ਚੰਗੇ ਨਹੀਂ ਸੀਗੇ, ਉਹ ਘਰੋਂ ਗਰੀਬ ਸੀਗੇ ਤੇ ਘੁੰਗਣੀਆਂ ਵੇਚ ਕੇ ਜਿਹੜਾ ਸੀ ਆਪਣਾ ਗੁਜ਼ਾਰਾ ਕਰਦੇ ਸੀਗੇ। ਇੱਕ ਦਿਨ ਜਿਹੜਾ ਸੀਗਾ ਭਾਈ ਜੇਠਾ ਜੀ ਜਿਹੜੇ ਸੀਗੇ ਕੁਝ ਸਿੱਖਾਂ ਦੇ ਸਿੱਖਾਂ ਨੂੰ ਜਿਹੜਾ ਸੀਗਾ ਦੇ ਨਾਲ ਜਿਹੜਾ ਸੀਗਾ ਗੋਇੰਦਵਾਲ, ਗੁਰੂ ਅਮਰਦਾਸ ਜੀ ਨੂੰ ਉਹਨਾਂ ਨੇ ਸੀਗਾ ਗੋਇੰਦਵਾਲ ਵੱਲ ਜਾਂਦੇ ਦੇਖਿਆ ਸੀਗਾ, ਤੇ ਉਹ ਵੀ ਜਿਹੜਾ ਸੀਗਾ ਗੁਰੂ ਜੀ ਦੇ ਦਰਸ਼ਨਾਂ ਨੂੰ ਚਲ ਜਾਂਦੇ, ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਜਿਹੜੇ ਆ ਚਲੇ ਜਾਂਦੇ ਆ, ਠੀਕ ਹੈ। ਫਿਰ ਜਦੋਂ ਗੁਰੂ ਜੀ ਨੂੰ ਮਿਲਦੇ ਆ ਤਾਂ ਉਹ ਇੰਨਾ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਤੇ ਉਸੇ ਦਿਨ ਤੋਂ ਉਹਨਾਂ ਦੀ ਸੇਵਾ ਜਿਹੜੀ ਆ ਕਰਨ ਲੱਗ ਜਾਂਦੇ ਆ, ਠੀਕ ਹੈ। ਫਿਰ ਉੱਥੇ ਜਿਹੜੀ ਆ ਗੁਰੂ ਅਮਰਦਾਸ ਜੀ ਦੀ ਉਹ ਸੇਵਾ ਕਰਦੇ ਆ, ਤੇ ਗੁਰੂ ਅਮਰਦਾਸ ਜੀ ਵੀ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀ, ਤਾਂ ਆਪਣੀ ਬੇਟੀ ਦਾ ਰਿਸ਼ਤਾ ਜਿਹੜਾ ਸੀਗਾ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਨਾਲ ਕਰ ਦਿੱਤਾ ਸੀਗਾ, ਠੀਕ ਹੈ। ਤੁਸੀਂ ਇਸ ਤਰ੍ਹਾਂ ਜਿਹੜੀ ਇੰਟਰੋਡਕਸ਼ਨ ਦੇ ਵਿੱਚ ਹੀ ਸਾਰਾ ਮੈਂਸ਼ਨ ਕਰ ਸਕਦੇ ਆ।
ਉਸ ਤੋਂ ਆਉਂਦੇ ਅਸੀਂ ਅੱਗੇ, Contribution of Guru Ramdas in the development of Sikhism. ਠੀਕ ਹੈ, ਜਿਹੜਾ ਮੇਨ ਕੁਐਸਚਨ ਤੁਹਾਨੂੰ ਪੁੱਛਿਆ ਜਾਣਾ ਆ ਕਿ ਗੁਰੂ ਰਾਮਦਾਸ ਜੀ ਦਾ ਜਿਹੜਾ ਕੀ ਯੋਗਦਾਨ ਰਹਿੰਦਾ ਸਿੱਖ ਧਰਮ ਦੇ ਵਿੱਚ। ਸਭ ਤੋਂ ਪਹਿਲਾਂ first point, foundation of Ramdaspur or city Amritsar. ਠੀਕ ਹੈ, ਰਾਮਦਾਸਪੁਰ ਜਾਂ ਸ਼ਹਿਰ ਅੰਮ੍ਰਿਤਸਰ ਦੀ ਨੀਂਹ। ਗੁਰੂ ਜੀ ਨੇ ਦੋ ਸਰੋਵਰ ਖੁਦਵਾਏ ਸੀਗੇ, ਅੰਮ੍ਰਿਤਸਰ ਅਤੇ ਸੰਤੋਖਸਰ। ਠੀਕ ਹੈ, ਦੋ ਸਰੋਵਰਾਂ ਦਾ ਪਹਿਲਾਂ ਸਭ ਤੋਂ ਪਹਿਲਾਂ ਖੁਦਾਈ ਕਰਵਾਈ ਸੀਗੀ। ਤੇ ਗੁਰੂ ਰਾਮਦਾਸ ਜੀ ਨੇ ਕੀ ਕੀਤਾ ਸੀਗਾ ਕਿ ਸਭ ਤੋਂ ਜਿਹੜਾ ਮੇਨ ਜਿਹੜਾ ਉਹਨਾਂ ਦਾ ਮਹੱਤਵਪੂਰਨ ਕਾਰਜ ਮੰਨਿਆ ਜਾਂਦਾ ਹੈ, ਉਹ ਰਾਮਦਾਸਪੁਰਾ ਜਾਂ ਅੰਮ੍ਰਿਤਸਰ ਸ਼ਹਿਰ ਦੀ ਜਿਹੜਾ ਸੀਗਾ ਨੀਂਹ ਰੱਖਣਾ ਸੀਗਾ। ਅੰਮ੍ਰਿਤਸਰ ਦੇ ਸਰੋਵਰ ਦੀ ਖੁਦਾਈ ਦਾ ਕੰਮ ਜਿਹੜਾ ਸੀਗਾ ਬਾਬਾ ਬੁੱਢਾ ਜੀ ਦੀ ਦੇਖ ਰੇਖ ਦੇ ਵਿੱਚ ਹੀ ਹੋਇਆ ਸੀਗਾ। ਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਵੀ ਜਿਹੜਾ ਸੀਗਾ ਉੱਥੇ ਹੀ ਜਿਹੜੇ ਸੀ ਆਪਣੇ ਡੇਰੇ ਲਗਾ ਲਏ ਸੀ, ਉੱਥੇ ਹੀ ਰਹਿਣਾ ਸਟਾਰਟ ਕਰ ਦਿੱਤਾ ਸੀਗਾ। ਹੌਲੀ ਹੌਲੀ ਸਰੋਵਰ ਦੇ ਚਾਰੇ ਚੁਫੇਰੇ ਬਹੁਤ ਸਾਰੇ ਲੋਕ ਆ ਕੇ ਵੱਸ ਗਏ ਸੀਗੇ। ਕਈ ਪ੍ਰਕਾਰ ਦੀਆਂ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਸੀ, ਬਾਜ਼ਾਰ ਬਣ ਗਿਆ ਸੀ ਤੇ ਪਹਿਲਾਂ ਇਹਨੂੰ ਜਿਹੜਾ ਸੀ ਗੁਰੂ ਕਾ ਬਾਜ਼ਾਰ ਕਿਹਾ ਜਾਂਦਾ ਸੀਗਾ। ਇਸ ਪ੍ਰਕਾਰ ਜਿਹੜਾ ਸੀਗਾ ਜਦੋਂ ਗੁਰੂ ਰਾਮਦਾਸ ਜੀ ਨੇ ਉੱਥੇ ਰਹਿਣਾ ਸਟਾਰਟ ਕੀਤਾ ਤੇ ਉਹਨੂੰ ਜਿਹੜਾ ਆ ਰਾਮਦਾਸਪੁਰ ਕਿਹਾ ਜਾਣ ਲੱਗ ਪਿਆ। ਤੇ ਬਾਅਦ ਵਿੱਚ ਅੰਮ੍ਰਿਤ ਸਰੋਵਰ, ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਅੰਮ੍ਰਿਤਸਰ ਸਰੋਵਰ ਤੇ ਜਿਹੜਾ ਸੀਗਾ ਸੰਤੋਖਸਰ ਨਾਮੀ ਸਰੋਵਰ ਦੋ ਖੁਦਵਾਏ ਸੀਗੇ, ਇਸ ਕਰਕੇ ਫਿਰ ਇਹਨੂੰ ਬਾਅਦ ਦੇ ਵਿੱਚ ਅੰਮ੍ਰਿਤਸਰ ਕਿਹਾ ਜਾਣ ਲੱਗ ਪਿਆ। ਠੀਕ ਹੈ, ਇਹ ਜਿਹੜਾ ਸੀਗਾ ਸਿੱਖਾਂ ਦਾ ਜਿਹੜਾ ਸੀਗਾ ਇੱਕ ਪ੍ਰਸਿੱਧ ਤੀਰਥ ਸਥਾਨ ਬਣ ਗਿਆ ਸੀਗਾ। ਇਹਨੂੰ ਸਿੱਖਾਂ ਦਾ ਮੱਕਾ ਕਿਹਾ ਜਾਣ ਲੱਗ ਪਿਆ ਸੀਗਾ। ਦੂਜਾ ਜਿਹੜਾ ਸੀਗਾ, ਇਹ ਧਰਤੀ ਜਿਹੜੀ ਸੀਗੀ ਅੰਮ੍ਰਿਤਸਰ ਦੀ, ਉਹ ਕਾਫੀ ਉਪਜਾਊ ਸੀਗੀ ਤੇ ਇਹ ਇੱਕ ਪੰਜਾਬ ਦਾ ਫਿਰ ਮੇਨ ਜਿਹੜਾ ਸੀਗਾ ਨਗਰ ਬਣ ਗਿਆ ਸੀਗਾ। ਠੀਕ ਹੈ, ਇਹਦੇ ਨਾਲ ਸਿੱਖ ਧਰਮ ਦੀ ਪ੍ਰਸਿੱਧੀ ਜਿਹੜੀ ਆ ਬਹੁਤ ਜ਼ਿਆਦਾ ਵਧੀ ਆ ਤੇ ਸਿੱਖਾਂ ਨੇ ਜਿਹੜਾ ਸੀਗਾ ਬਹੁਤ ਸਾਰੇ ਸਿੱਖਾਂ ਨੇ ਅਲੱਗ-ਅਲੱਗ ਸਟੇਟਸ ਤੋਂ ਆ ਕੇ ਇੱਥੇ ਰਹਿਣਾ ਸਟਾਰਟ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਮਸੰਦ ਸਿਸਟਮ। ਠੀਕ ਹੈ, ਮਸੰਦ ਪ੍ਰਥਾ ਜਿਹੜੀ ਆ, ਜਦੋਂ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਤੇ ਸੰਤੋਖਸਰ ਨਾਮੀ ਸਰੋਵਰ ਖੁਦਵਾਏ ਸੀਗੇ ਤੇ ਇਸ ਕੰਮ ਨੂੰ ਜਦੋਂ ਉਹਨਾਂ ਨੇ ਸਟਾਰਟ ਕੀਤਾ ਸੀਗਾ ਤੇ ਉਹਨੂੰ ਉਹਨੂੰ ਬਹੁਤ ਜ਼ਿਆਦਾ ਜਿਹੜੀ ਪੈਸੇ ਦੀ ਲੋੜ ਸੀਗੀ। ਇਸ ਦੇ ਲਈ ਉਸ ਨੂੰ ਕੰਮ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਕੁਝ ਸਿੱਖ ਆਪਣੇ ਸ਼ਰਧਾਲੂ ਨੂੰ ਜਿਹੜਾ ਸੀ ਸਿੱਖਾਂ ਦੇ ਕੋਲੋਂ ਭੇਟਾ ਲੈਣ ਦੇ ਲਈ ਭੇਜਿਆ ਸੀਗਾ। ਠੀਕ ਹੈ, ਉਹ ਜੇ ਤੇ ਉਹਨਾਂ ਨੂੰ ਮਸੰਦ ਕਿਹਾ ਗਿਆ। ਮਸੰਦ ਦਾ ਅਰਥ ਜਿਹੜਾ ਹੁੰਦਾ ਆ ਮਨਸਦ ਤੋਂ ਲਿਆ ਗਿਆ ਆ, ਜਿਹਦਾ ਅਰਥ ਮਸਨਦ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੁੰਦਾ ਆ ਕਿ ਉੱਚੀ ਥਾਂ। ਠੀਕ ਹੈ, ਕਿਉਂਕਿ ਗੁਰੂ ਜੀ ਨੇ ਉਹਨਾਂ ਨੂੰ ਮੇਨ ਚੁਣਿਆ ਸੀਗਾ ਇਸ ਕੰਮ ਦੇ ਲਈ, ਇਸ ਕਰਕੇ ਸਾਰੇ ਲੋਕ ਵੀ ਉਹਨਾਂ ਨੂੰ ਬਹੁਤ ਰਿਸਪੈਕਟ ਦਿੰਦੇ ਸੀ ਤੇ ਉੱਚੀ ਥਾਂ ਤੇ ਮੰਨਦੇ ਸੀਗੇ। ਇਸ ਕਰਕੇ ਉਹਨੂੰ ਮਸੰਦ ਜਿਹੜਾ ਸੀਗਾ ਕਹਿਣਾ ਜਿਹੜਾ ਸ਼ੁਰੂ ਕਰ ਦਿੱਤਾ ਸੀ ਉਸ ਟਾਈਮ ਦੇ ਉੱਤੇ। ਠੀਕ ਹੈ, ਸੋ ਇਹ ਮਸੰਦ ਜਿਹੜੇ ਸੀਗੇ ਇਹ ਅਲੱਗ-ਅਲੱਗ ਜਿਹੜਾ ਸੀਗਾ ਖੇਤਰਾਂ ਦੇ ਵਿੱਚ ਜਾਂਦੇ ਸੀ, ਜਿੱਥੋਂ ਸਿੱਖਾਂ ਨੂੰ ਇਹ ਧਰਮ ਦਾ ਪ੍ਰਚਾਰ ਵੀ ਕਰਦੇ ਸੀ ਤੇ ਉਹਨਾਂ ਦੇ ਕੋਲੋਂ ਮਾਇਆ ਵੀ ਇਕੱਤਰਿਤ ਕਰਕੇ ਲਿਆਉਂਦੇ ਸੀਗੇ, ਜਿਨ੍ਹਾਂ ਦੇ ਨਾਲ ਜਿਹੜਾ ਸੀਗਾ ਇਹਨਾਂ ਸਰੋਵਰਾਂ ਦਾ ਕੰਮ ਜਿਹੜਾ ਚੱਲ ਰਿਹਾ ਸੀਗਾ, ਗੁਰੂ ਘਰ ਦੇ ਕੰਮ ਜਿਹੜੇ ਚੱਲ ਰਹੇ ਸੀਗੇ।
ਉਸ ਤੋਂ ਬਾਅਦ ਸਿੱਖਾਂ ਦੇ ਵਿੱਚ ਸਿੱਖਾਂ ਤੇ ਉਦਾਸੀਆਂ ਦੇ ਵਿੱਚ ਸਮਝੌਤਾ, Compromise between the Sikhs and the Udasis, ਠੀਕ ਹੈ। ਉਦਾਸੀ, ਤੁਹਾਨੂੰ ਪਤਾ ਕਿ ਉਦਾਸੀ ਮਤ ਦੇ ਸੰਸਥਾਪਕ ਦੀ ਗੱਲ ਕਰੀਏ ਤਾਂ ਬਾਬਾ ਸ਼੍ਰੀ ਚੰਦ ਸੀਗੇ, ਠੀਕ ਹੈ। ਪਹਿਲਾਂ ਗੁਰੂ ਅੰਗਦ ਦੇਵ ਜੀ ਨੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਗੁਰੂ ਅਮਰਦਾਸ ਜੀ ਨੇ ਵੀ ਸਮਝਾਇਆ ਸੀਗਾ, ਸਿੱਖਾਂ ਨੂੰ ਵੀ ਸਮਝਾਇਆ ਸੀਗਾ, ਹੈ ਨਾ, ਅਤੇ ਪ੍ਰਭਾਵ ਘਟਿਆ ਸੀਗਾ ਪਰ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਸੀਗਾ। ਉਸ ਤੋਂ ਬਾਅਦ ਕੀ ਹੁੰਦਾ ਆ ਕਿ ਗੁਰੂ ਰਾਮਦਾਸ ਜੀ ਦੇ ਟਾਈਮ ਦੇ ਵਿੱਚ ਜਿਹੜਾ ਸਿੱਖਾਂ ਅਤੇ ਉਦਾਸੀਆਂ ਦੇ ਵਿੱਚ ਪੂਰਨ ਸਮਝੌਤਾ ਹੋ ਜਾਂਦਾ ਹੈ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਜਿਹੜੇ ਆ ਗੁਰੂ ਰਾਮਦਾਸ ਜੀ ਨੂੰ ਮਿਲਣ ਆਏ ਸੀਗੇ, ਠੀਕ ਹੈ। ਔਰ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਜਦੋਂ ਗੱਲਬਾਤ ਹੁੰਦੀ ਆ ਤੇ ਬਾਬਾ ਸ਼੍ਰੀ ਚੰਦ ਜੀ ਜਿਹੜੇ ਆ ਉਹ ਗੁਰੂ ਰਾਮਦਾਸ ਜੀ ਦੀ ਨਿਮਰਤਾ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਅਤੇ ਉਹਨਾਂ ਨੇ ਜਿਹੜਾ ਸੀਗਾ ਉਹਨਾਂ ਦੀ ਜਿਹੜੀ ਸੀਗੀ ਗੱਲ ਨੂੰ ਮੰਨ ਲਿਆ ਸੀਗਾ। ਉਹਨਾਂ ਦੇ ਨਾਲ ਜਿਹੜਾ ਫਿਰ ਉਦਾਸੀਆਂ ਨੂੰ ਲੈ ਕੇ ਜਿਹੜਾ ਸਮਝੌਤਾ ਹੋ ਗਿਆ ਸੀਗਾ, ਠੀਕ ਹੈ। ਅਤੇ ਇਸ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਟਾਈਮ ਦੇ ਉੱਤੇ ਪੂਰਨ ਤੌਰ ਦੇ ਉੱਤੇ ਜਿਹੜਾ ਉਦਾਸੀ ਮੱਤ ਜਿਹੜਾ ਆ ਉਹਦਾ ਵਿੱਚ ਜਿਹੜਾ ਆ ਸਿੱਖਾਂ ਗੁਰੂ ਰਾਮਦਾਸ ਜੀ ਦਾ ਜਿਹੜਾ ਸਮਝੌਤਾ ਉਹਨਾਂ ਦੇ ਨਾਲ ਹੋ ਗਿਆ ਸੀਗਾ, ਜਾਂ ਇੰਜ ਵੀ ਕਹਿ ਸਕਦੇ ਹਾਂ ਕਿ ਉਦਾਸੀ ਮਤ ਜਿਹੜਾ ਆ ਖਤਮ ਹੋ ਗਿਆ ਸੀਗਾ ਉਸ ਟਾਈਮ। ਉਸ ਤੋਂ ਬਾਅਦ ਸਿੱਖ ਧਰਮ ਦੇ ਪ੍ਰਚਾਰ ਤੇ ਸੰਗਠਨ ਦੇ ਲਈ ਹੋਰ ਕਾਰਜ, ਠੀਕ ਹੈ। ਗੁਰੂ ਰਾਮਦਾਸ ਜੀ ਨੇ ਜਿਹੜਾ ਸੀਗਾ ਹੋਰ ਵੀ ਕਈ ਕਾਰਜ ਕੀਤੇ ਸੀਗੇ, ਜਿਵੇਂ ਉਹਨਾਂ ਨੇ ਸੰਗਤ ਪੰਗਤ ਜਿਹੜੀ ਸੀਗੀ, ਠੀਕ ਹੈ, ਉਸ ਸੰਸਥਾ ਨੂੰ ਤੇ ਮੰਜੀ ਸੰਸਥਾਵਾਂ, ਇਹਨਾਂ ਨੂੰ ਜਿਹੜਾ ਸੀਗਾ ਉਹਨਾਂ ਨੇ ਅੱਗੇ ਲੈ ਕੇ ਗਏ ਸੀ ਵਧੀਆ ਤਰੀਕੇ ਦੇ ਨਾਲ, ਜਿਹੜਾ ਸੀਗਾ ਇਹਨਾਂ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਚਲਾਇਆ ਸੀਗਾ। ਔਰ ਗੁਰੂ ਅਮਰਦਾਸ ਜੀ ਨੇ ਸਮਾਜ ਵਿੱਚ ਸੁਧਾਰ ਲਿਆਉਣ ਦੇ ਲਈ ਆਪਣਾ ਹਿੱਸਾ ਪਾਇਆ ਸੀਗਾ ਅਤੇ ਉਸੇ ਤਰ੍ਹਾਂ ਜਿਹੜਾ ਸੀ ਗੁਰੂ ਰਾਮਦਾਸ ਜੀ ਨੇ ਲਾਵਾਂ ਦੀ ਰਚਨਾ ਕਰਕੇ ਜਿਹੜਾ ਸੀਗਾ ਸਿੱਖਾਂ ਨੂੰ ਹੁਕਮ ਦਿੱਤਾ ਸੀਗਾ ਕਿ ਵਿਆਹ ਦੇ ਅਵਸਰ ਜਿਹੜੇ ਆ ਉਹ ਦੇ ਉੱਤੇ ਲਾਵਾਂ ਨੂੰ ਪੜ੍ਹਨ ਅਤੇ ਇਹਦੇ ਨਾਲ ਹੀ ਆਪਣਾ ਜਿਹੜਾ ਵਿਆਹ ਨੂੰ ਸੰਪੰਨ ਕਰਨ, ਠੀਕ ਹੈ। ਉਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਸੀਗਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਨੇ ਛੇ ਸੌ ਉਨਾਸੀ, ਛੇ ਸੌ ਉਨਾਸੀ, ਛੇ ਸੌ ਉਣਾਸੀ ਸ਼ਬਦਾਂ ਦੀ ਰਚਨਾ ਕੀਤੀ ਆ, ਠੀਕ ਹੈ। ਤੇ ਨਾਲ ਦੇ ਨਾਲ ਸਿੱਖ ਧਰਮ ਦਾ ਪ੍ਰਚਾਰ ਜਿਹੜਾ ਆ ਉਹ ਪੂਰੇ ਜਿਹੜਾ ਆ ਜ਼ੋਰਾਂ ਸ਼ੋਰਾਂ ਦੇ ਨਾਲ ਜਿਹੜਾ ਉਹਨਾਂ ਨੇ ਕੀਤਾ ਆ ਤੇ ਮਸੰਦ ਸਿਸਟਮ ਸ਼ੁਰੂ ਕਰਕੇ ਉਹਨਾਂ ਨੇ ਸਿੱਖਾਂ ਨੂੰ ਜਿਹੜਾ ਆ ਦੂਰ ਦੂਰ ਥਾਵਾਂ 'ਤੇ ਧਰਮ ਪ੍ਰਚਾਰ ਕਰਨ ਦੇ ਲਈ ਭੇਜਿਆ ਆ। ਗੁਰੂ ਸਾਹਿਬ ਦੇ ਸਮਰਾਟ ਅਕਬਰ ਨਾਲ ਜਿਹੜੇ ਆ ਮਿੱਤਰਤਾਪੂਰਨ ਸੰਬੰਧ, ਠੀਕ ਹੈ, ਇਹਨਾਂ ਦੇ ਫਰੈਂਡਲੀ ਰਿਲੇਸ਼ਨ ਹੋਏ ਸੀਗੇ ਅਕਬਰ ਦੇ ਨਾਲ। ਗੁਰੂ ਰਾਮਦਾਸ ਜੀ ਦੇ ਨੂੰ ਜਿਹੜਾ ਸੀਗਾ ਅਕਬਰ ਜਿਹੜਾ ਸੀਗਾ ਉਹਨਾਂ ਨੂੰ ਵੀ ਮਿਲਣ ਆਇਆ ਸੀਗਾ ਤੇ ਗੁਰੂ ਸਾਹਿਬ ਵੀ ਅਕਬਰ ਦੀ ਜਿਹੜੀ ਸਹਿਣਸ਼ੀਲਤਾ ਨੂੰ ਦੇਖ ਕੇ ਪ੍ਰਸੰਨ ਹੋਏ ਸੀ ਤੇ ਦੋਨਾਂ ਦੇ ਰਿਲੇਸ਼ਨ ਜਿਹੜੇ ਸੀਗੇ ਉਹ ਕਾਫੀ ਫਰੈਂਡਲੀ ਰਹੇ ਆ, ਠੀਕ ਹੈ। ਤੇ ਇਸ ਦੇ ਲਈ ਜਿਹੜਾ ਸੀਗਾ ਅਕਬਰ ਸੀਗਾ, ਉਹਨੇ ਗੁਰੂ ਜੀ ਨੂੰ ਕਾ ਜਿਹੜੀ ਸੀਗੀ ਭੂਮੀ ਵੀ ਜਿਹੜੀ ਸੀਗੀ ਭੇਟ ਕੀਤੀ ਸੀਗੀ ਔਰ ਗੁਰੂ ਜੀ ਦੇ ਕਹਿਣ ਦੇ ਉੱਤੇ ਜਿਹੜੇ ਸੀਗੇ ਅਕਬਰ ਨੇ ਜਿਹੜਾ ਸੀਗਾ ਪੰਜਾਬ ਦੇ ਜਿਹੜੇ ਸੀਗੇ ਸਿੱਖਾਂ ਦਾ, ਕਿਸਾਨਾਂ ਦਾ ਜਿਹੜਾ ਸੀਗਾ ਲਗਾਨ ਵੀ ਮਾਫ ਕਰ ਦਿੱਤਾ ਸੀਗਾ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਸੀਗਾ ਅਕਬਰ ਤੇ ਗੁਰੂ ਜੀ ਦੇ ਜਿਹੜੇ ਸੀਗੇ ਦੋਸਤਾਨਾ ਸੰਬੰਧ ਜਿਹੜੇ ਸੀਗੇ, ਉਸ ਦੇ ਨਾਲ ਜਿਹੜੀ ਸਿੱਖ ਧਰਮ ਦੀ ਲੋਕਪ੍ਰਿਯਤਾ ਹੈ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਉਸ ਤੋਂ ਬਾਅਦ appointment of successor making guruship hereditary, ਠੀਕ ਹੈ। ਸੋ ਇਸ ਤੋਂ ਬਾਅਦ ਜਿਹੜੀ ਆ ਪੰਦਰਾਂ ਸੌ ਇਕਿਆਸੀ ਦੇ ਵਿੱਚ ਗੁਰੂ ਰਾਮਦਾਸ ਜੀ ਨੇ ਜਿਹੜਾ ਸੀਗਾ ਆਪਣੇ ਦੇਹਾਂਤ ਤੋਂ ਪਹਿਲਾਂ ਆਪਣੇ ਸਭ ਤੋਂ ਛੋਟੇ ਪੁੱਤਰ ਅਰਜਨ ਦੇਵ ਨੂੰ ਜਿਹੜਾ ਸੀ ਗੁਰਗੱਦੀ ਦੇ ਲਈ ਜਿਹੜਾ ਸੀਗਾ ਚੁਣਿਆ ਸੀਗਾ ਤੇ ਉਹਨਾਂ ਨੇ ਉਹਨਾਂ ਨੂੰ ਉੱਤਰਾਧਿਕਾਰੀ ਜਿਹੜਾ ਸੀਗਾ ਥਾਪਿਆ ਤੇ ਇਸ ਦੇ ਨਾਲ ਹੀ ਗੁਰਗੱਦੀ ਜਿਹੜੀ ਹੈ ਜੱਦੀ ਹੋ ਜਾਂਦੀ ਆ। ਤੇ ਇਹਨੂੰ ਸਿੱਖ ਇਤਿਹਾਸ ਦੇ ਵਿੱਚ ਜਿਹੜੀ ਬਹੁਤ ਮਹੱਤਵਪੂਰਨ ਘਟਨਾ ਮੰਨਿਆ ਜਾਂਦਾ ਹੈ, ਕਿਉਂਕਿ ਇਸ ਟਾਈਮ ਤੋਂ ਬਾਅਦ ਜਿਹੜੀ ਸੀ ਗੱਦੀ ਜਿਹੜੀ ਆ ਉਹ ਜੱਦੀ ਹੋ ਗਈ ਸੀ ਤੇ ਗੁਰੂ ਘਰ ਦੇ ਵਿੱਚ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਜਿਹੜੀ ਗੱਦੀ ਆ ਉਹ ਚੱਲਦੀ ਆ, ਠੀਕ ਹੈ। ਸੋ ਇਹ ਜਿਹੜੇ ਸੀ ਗੁਰੂ ਰਾਮਦਾਸ ਜੀ ਦੇ ਟਾਈਮ ਦੇ ਉੱਤੇ ਸੀਗੇ ਕਾਰਜ ਸੀਗੇ ਜਿਹੜੇ ਉਹਨਾਂ ਨੇ ਬਹੁਤ ਮਹੱਤਵਪੂਰਨ ਕਾਰਜ ਕੀਤੇ ਆ। ਰਾਮਦਾਸਪੁਰ ਜਾਂ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਰੱਖੀ ਆ, ਠੀਕ ਹੈ। ਤੇ ਜੇ ਕੁਐਸਚਨ ਪੁੱਛਿਆ ਜਾਵੇ ਅੰਮ੍ਰਿਤਸਰ ਸ਼ਹਿਰ ਦਾ ਪੁਰਾਣਾ ਨਾਮ, ਤੇ ਰਾਮਦਾਸਪੁਰ ਆਉਣਾ ਆ। ਇਹਨੂੰ ਚੱਕ ਜਿਹੜਾ ਆ ਜਿਹੜਾ ਸੀਗਾ ਚੱਕ ਰਾਮਦਾਸਪੁਰ ਵੀ ਜਿਹੜਾ ਸੀਗਾ ਇਹਨੂੰ ਕਿਹਾ ਜਾਂਦਾ ਸੀਗਾ, ਠੀਕ ਹੈ। ਇਹਨੂੰ ਗੁਰੂ ਕਾ ਚੱਕ ਵੀ ਕਿਹਾ ਜਾਂਦਾ ਸੀ। ਪਹਿਲਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਿਹੜਾ ਸੀਗਾ ਚੱਕ ਗੁਰੂ ਰਾਮਦਾਸ ਵੀ ਇਹਦਾ ਨਾਮ ਰਿਹਾ ਆ, ਠੀਕ ਹੈ, ਜਾਂ ਰਾਮਦਾਸਪੁਰਾ। ਸੋ ਇਹ ਅੰਮ੍ਰਿਤਸਰ ਸ਼ਹਿਰ ਦੇ ਹੀ ਨਾਮ ਆ। ਮਸੰਦ ਪ੍ਰਥਾ, ਠੀਕ ਹੈ, ਇੱਕ ਜਿਹੜਾ ਮਸੰਦ ਪ੍ਰਥਾ ਵੀ ਜਿਹੜੀ ਮੰਜੀ ਪ੍ਰਥਾ ਦੇ ਵਾਂਗ ਹੀ ਆ, ਠੀਕ ਹੈ। ਇਹ ਵੀ ਜਿਹੜਾ ਸੀਗਾ ਮਸੰਦ ਚੌਥੇ ਗੁਰੂ ਦੇ ਟਾਈਮ, ਗੁਰੂ ਰਾਮਦਾਸ ਜੀ ਦੇ ਟਾਈਮ ਸਟਾਰਟ ਹੋਈ ਆ ਤੇ ਮੰਜੀ ਥਰਡ ਗੁਰੂ ਦੇ ਟਾਈਮ ਦੇ ਉੱਤੇ ਸਟਾਰਟ ਹੋਈ ਆ, ਠੀਕ ਹੈ। ਸੋ ਉਸ ਤੋਂ ਬਾਅਦ ਉਦਾਸੀਆਂ ਦੇ ਨਾਲ ਜਿਹੜਾ ਸੰਪੂਰਨ ਸਮਝੌਤਾ ਵੀ ਗੁਰੂ ਰਾਮਦਾਸ ਜੀ ਨੇ ਹੀ ਕਰਵਾਇਆ ਆ। ਸਿੱਖ ਧਰਮ ਦੇ ਪ੍ਰਚਾਰ ਦੇ ਲਈ ਉਹਨਾਂ ਨੇ ਸੰਗਤ ਪੰਗਤ ਲੰਗਰ ਸੰਸਥਾਵਾਂ ਜਿਹੜੀਆਂ ਪੂਰਨ ਤੌਰ ਤੇ ਚਲਾਈਆਂ ਆ। ਨਾਲ ਦੇ ਨਾਲ ਉਹਨਾਂ ਨੇ ਜਿਹੜਾ ਸੀਗਾ ਬਾਣੀ ਦੀ ਰਚਨਾ ਕੀਤੀ ਸੀਗੀ ਔਰ ਲਾਵਾਂ ਦੀ ਰਚਨਾ ਕੀਤੀ ਸੀਗੀ, ਠੀਕ ਹੈ। ਅਕਬਰ ਦੇ ਨਾਲ ਉਹਨਾਂ ਦੇ ਦੋਸਤਾਨਾ ਸੰਬੰਧ ਰਹਿੰਦੇ ਆ। ਉਸ ਤੋਂ ਬਾਅਦ ਗੱਦੀ ਜਿਹੜੀ ਆ ਉਹਨਾਂ ਨੇ ਗੱਦੀ ਨੂੰ ਜੱਦੀ ਬਣਾਤਾ ਸੀ ਆਪਣੇ ਬੇਟੇ ਨੂੰ ਉੱਤਰਾਧਿਕਾਰੀ ਚੁਣ ਕੇ। ਸੋ ਇਹ ਸੀਗਾ ਗੁਰੂ ਰਾਮਦਾਸ ਜੀ ਦਾ ਕੰਟਰੀਬਿਊਸ਼ਨ ਰਹਿੰਦਾ ਆ ਸਿੱਖ ਧਰਮ ਦੇ ਵਿਕਾਸ ਦੇ ਲਈ, ਠੀਕ ਹੈ। ਸੋ ਇਸ ਕੁਐਸਚਨ ਨੂੰ ਤੁਸੀਂ ਇਸੇ ਤਰ੍ਹਾਂ ਜਿਹੜਾ ਕਰ ਲੈਣਾ, ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਕਿ ਪਹਿਲਾਂ ਪੈਰਾਗ੍ਰਾਫ ਦੇ ਵਿੱਚ ਹਰ ਕੁਐਸਚਨ ਦੇ ਵਿੱਚ, ਕੋਈ ਵੀ ਕੁਐਸਚਨ ਤੁਹਾਨੂੰ ਲੌਂਗ ਆਉਂਦਾ ਆ ਤੇ ਪੈਰਾਗ੍ਰਾਫ ਦੇ ਵਿੱਚ ਤੁਸੀਂ ਇੰਟਰੋਡਕਸ਼ਨ ਨੂੰ ਲਿਖੋ। ਉਸ ਤੋਂ ਬਾਅਦ ਫਲੋ ਚਾਰਟ ਦੇ ਵਿੱਚ ਜਿਹੜਾ ਆ ਤੁਸੀਂ ਸਾਰੇ ਹੀ ਪੁਆਇੰਟਸ ਨੂੰ ਲਿਖੋ ਔਰ ਉਸ ਤੋਂ ਬਾਅਦ ਉਹਨਾਂ ਨੂੰ ਐਕਸਪਲੇਨ ਕਰੋ ਔਰ ਐਂਡ ਕਨਕਲੂਜਨ ਦੇ ਨਾਲ ਕਰੋ, ਠੀਕ ਹੈ। ਸੋ ਇਸ ਤਰ੍ਹਾਂ ਜਿਹੜਾ ਤੁਸੀਂ ਆਪਣਾ ਕੁਐਸਚਨ ਕਰ ਸਕਦੇ ਆ ਤੇ ਜਿਹੜੇ ਆ ਵਧੀਆ ਮਾਰਕਸ ਜਿਹੜੇ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਆ। ਅਗਰ ਵੀਡੀਓ ਪਸੰਦ ਆਵੇ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ, ਠੀਕ ਹੈ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ। Thank you so much.